ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ। ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਬਾਈ ਜੀ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਦੀ ਕੋਠੀ ਜਿਹੜੀ ਆਪਾਂ ਦੇਖਾਂਗੇ, ਬਹੁਤ ਹੀ ਹਾਈ ਫਾਈ ਏਰੀਏ ਦੇ ਵਿੱਚ ਕੋਠੀ ਹੈ, ਬਹੁਤ ਹੀ ਵਧੀਆ ਮੁਹੱਲੇ ਦੇ ਵਿੱਚ ਜਿਹੜੀ ਆ ਇਹ ਕੋਠੀ। ਔਰ ਜੇਕਰ ਇੱਥੇ ਖਾਲੀ ਪਲਾਟ ਦੀ ਗੱਲ ਕਰੀਏ ਤਾਂ 5-6 ਲੱਖ ਨੂੰ ਮਰਲਾ ਜਿਹੜਾ ਰੇਟ ਆ। ਲੁਧਿਆਣਾ ਫਿਰੋਜ਼ਪੁਰ ਰੋਡ ਦੇ ਬਿਲਕੁਲ ਨੇੜੇ ਆ ਇਹ ਕੋਠੀ। ਸੋ ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਆ, ਗੱਡੀ ਵੱਡੀ ਜਿਹੜੀ ਆ ਆਰਾਮਦਾਰੀ ਦੇ ਨਾਲ ਲੱਗਦੀ ਹੈ ਤੇ ਟੂ ਵੀਲਰ ਜਿਹੜੇ ਆ ਉਹ ਵੀ ਤਿੰਨ ਚਾਰ ਆਰਾਮਦਾਰੀ ਦੇ ਨਾਲ ਲੱਗਦੇ ਆ ਤੇ ਬਾਕੀ ਫਿਰ ਵੀ ਜਗ੍ਹਾ ਜਿਹੜੀ ਆ ਕਾਫੀ ਬਚਦੀ ਆ। ਸੋ ਸਟਾਰਟਿੰਗ ਤੇ ਆਪਾਂ ਵਾਸ਼ਰੂਮ ਦੇਖਦੇ ਆ ਤਾਂ ਸਾਰੀ ਕੋਠੀ ਜਿਹੜੀ ਆ ਫੁੱਲ ਫਰਨੀਚਰਡ ਆ, ਬਹੁਤ ਹੀ ਵਧੀਆ ਜਿਹੜਾ ਕੋਠੀ ਦਾ ਕੰਮ ਹੋਇਆ ਵੀ ਆ। ਜੇਕਰ ਇਹਦੀ ਜਗ੍ਹਾ ਦੀ ਗੱਲ ਕਰੀਏ ਤਾਂ 6.75 ਮਰਲਿਆਂ ਦੇ ਵਿੱਚ ਜਿਹੜੀ ਆ ਇਹ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਤਿੰਨ ਜਿਹੜੇ ਆ ਬੈੱਡਰੂਮ ਬਣੇ ਹੋਏ ਆ। ਸੋ ਜਿਸ ਵੇਲੇ ਆਪਾਂ ਬੈੱਡਰੂਮ ਦੇ ਵਿੱਚ ਖੜ੍ਹੇ ਆ, ਮਾਸਟਰ ਜਿਹੜਾ ਬੈੱਡਰੂਮ ਆ, ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਇਹ ਬੈੱਡਰੂਮ ਆ, ਨਾਲ ਜਿਹੜਾ ਸਟੋਰ ਦਿੱਤਾ ਹੋਇਆ ਤੁਸੀਂ ਦੇਖ ਸਕਦੇ ਹੋ। ਸੋ ਇਹ ਹੈਗਾ ਜੀ ਮਾਸਟਰ ਬੈੱਡਰੂਮ, ਕਾਫੀ ਖੁੱਲ੍ਹਾ ਡੁੱਲਾ, ਨਾਲ ਜਿਹੜਾ ਸਟੋਰ ਆ ਉਹ ਦਿੱਤਾ ਹੋਇਆ। ਸੋ ਤਿੰਨ ਜਿਹੜੇ ਆ ਬੈੱਡਰੂਮ ਆ ਬਣੇ ਹੋਏ ਆ ਤੇ 6.75 ਮਰਲਿਆਂ ਦੇ ਵਿੱਚ ਇਹ ਕੋਠੀ ਆ। ਔਰ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ 55 ਲੱਖ ਰੁਪਈਆ ਡਿਮਾਂਡ ਕੀਤੀ ਹੈ ਇਸ ਕੋਠੀ ਦੀ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਸਿੰਗਲ ਸਟੋਰੀ ਇਹ ਕੋਠੀ ਆ, ਸਾਹਮਣੇ ਦੋ ਬੈੱਡਰੂਮ ਜਿਹੜੇ ਆ ਬਣੇ ਹੋਏ ਆ ਔਰ ਲੌਬੀ ਵੀ ਇੱਕ ਜਿਹੜੀ ਆ ਕਾਫੀ ਖੁੱਲ੍ਹੀ ਡੁੱਲੀ ਹੈਗੀ ਹੈ। ਸੈਂਟਰ ਦੇ ਵਿੱਚ ਜਿਹੜਾ ਵੈਂਟੀਲੇਸ਼ਨ ਦਾ ਪ੍ਰਬੰਧ ਕੀਤਾ ਹੋਇਆ। ਤੇ ਆਜੋ ਦੇਖਦੇ ਹਾਂ ਫਿਰ ਕਿਚਨ। ਸੋ ਕਿਚਨ ਦੀ ਗੱਲ ਕਰੀਏ ਤਾਂ ਕਿਚਨ ਵੀ ਬਹੁਤ ਹੀ ਖੂਬਸੂਰਤ ਜਿਹੜੀ ਆ ਕਿਚਨ ਆ ਉਹ ਬਣੀ ਹੋਈ ਆ। ਜੇਕਰ ਇਹਦੇ ਕਬਰਡ ਦੀ ਗੱਲ ਕਰੀਏ, ਅਸੈਸਰੀ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣੀ ਜਿਹੜੀ ਆ ਅਸੈਸਰੀ ਦੇ ਨਾਲ ਜਿਹੜੀ ਆ ਕਿਚਨ ਆ ਉਹ ਤਿਆਰ ਹੋਈ ਵੀ ਆ। ਸੋ ਰੋਸ਼ਨੀ ਦਾ ਇਸ ਕੋਠੀ ਦੇ ਵਿੱਚ ਜਿਹੜਾ ਖਾਸ ਪ੍ਰਬੰਧ ਹੈਗਾ। ਸੋ ਦਿਨੇ ਜਿਹੜਾ ਬਲਬ ਜਗਾਉਣ ਦੀ ਲੋੜ ਨਹੀਂ। ਸੋ ਸਾਹਮਣੇ ਤੁਸੀਂ ਕਬਰਡ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕਲਰ ਜਿਹੜਾ ਸਰਮੈਕੇ ਦਾ ਉਹ ਕੀਤਾ ਹੋਇਆ। 6.75 ਮਰਲਿਆਂ ਦੇ ਵਿੱਚ ਇਹ ਕੋਠੀ ਹੈ। ਜੇਕਰ ਇਹਦੀ ਆਪਾਂ ਗਲੀ ਦੀ ਗੱਲ ਕਰੀਏ ਤਾਂ 22 ਫੁੱਟ ਚੌੜੀ ਜਿਹੜੀ ਆ ਗਲੀ ਹੈਗੀ ਆ। ਸੋ ਗਲੀ ਬੰਦ ਵੀ ਹੈ, ਦੋ ਤਿੰਨ ਘਰ ਅੱਗੇ ਹੈਗੇ ਆ, ਉਸ ਤੋਂ ਅਗਾਂਹ ਅੱਗੇ ਗਲੀ ਜਿਹੜੀ ਆ ਬੰਦ ਹੋ ਜਾਂਦੀ ਹੈ। ਸੋ ਡਰਾਇੰਗ ਰੂਮ ਦੀ ਗੱਲ ਕਰੀਏ ਤਾਂ ਲੌਬੀ ਦੇ ਵਿੱਚ ਸਾਹਮਣੇ ਇਹਨਾਂ ਨੇ ਡਰਾਇੰਗ ਰੂਮ ਵਾਸਤੇ ਜਿਹੜੀ ਆ ਪਾਰਟੀਸ਼ਨ ਉਹ ਕੀਤੀ ਹੋਈ ਹੈ। ਤਿੰਨ ਬੈੱਡਰੂਮ ਆ। ਸੋ ਲੌਬੀ ਦੇ ਵਿੱਚ ਵੀ ਇੱਕ ਵਾਸ਼ਰੂਮ ਦਿੱਤਾ ਹੋਇਆ, ਆਜੋ ਦੇਖਦੇ ਹਾਂ ਫਿਰ। ਸੋ ਇੱਕ ਵਾਸ਼ਰੂਮ ਲੌਬੀ ਦੇ ਵਿੱਚ ਦਿੱਤਾ ਹੋਇਆ ਤੇ ਇੱਕ ਸਟਾਰਟਿੰਗ ਤੇ ਆਪਾਂ ਦੇਖਿਆ। ਸੋ ਵਾਸ਼ਰੂਮ ਵੀ ਕਾਫੀ ਖੂਬਸੂਰਤ ਜਿਹੜੇ ਆ ਉਹ ਤਿਆਰ ਕੀਤੇ ਗਏ ਆ। ਚਾਹੇ ਸ਼ੀਟ ਦੀ ਗੱਲ ਕਰੀਏ, ਚਾਹੇ ਟੈਬਸ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣੇ ਜਿਹੜੇ ਆ ਕੰਮ ਹੋਇਆ ਵੀ ਆ। ਸੋ ਕਾਫੀ ਖੁੱਲ੍ਹੀ ਡੁੱਲੀ ਕੋਠੀ ਆ। ਤਿੰਨ ਜਿਹੜੇ ਆ ਬੈੱਡਰੂਮ ਇਸ ਕੋਠੀ ਦੇ ਵਿੱਚ ਹੈਗੇ ਆ। ਡਰਾਇੰਗ ਰੂਮ ਦੀ ਓਪਨ ਜਿਹੜੀ ਆ ਸਪੇਸ ਉਹ ਦਿੱਤੀ ਹੋਈ ਹੈ। ਸੋ ਫਸਟ ਬੈੱਡਰੂਮ ਦੀ ਗੱਲ ਕਰੀਏ ਤਾਂ ਕਬਰਡ ਜਿਹੜਾ ਇਹਦੇ ਵਿੱਚ ਲੱਗਿਆ ਹੋਇਆ, LED panel ਵੀ ਦਿੱਤਾ ਹੋਇਆ।
ਔਰ ਜਿੰਨਾ ਵੀ ਇਸ ਕੋਠੀ ਦਾ ਕੰਮ ਹੋਇਆ ਵੀ ਆ, ਚਾਹੇ ਉਹ ਟਾਇਲ ਦਾ ਹੋਵੇ, ਕਬਰਡ ਦਾ ਹੋਵੇ, ਟੈਪ ਟੂਟੀਆਂ ਦਾ ਹੋਵੇ, ਤਾਂ ਸਾਰਾ ਕੰਮ ਆ ਜਿਹੜਾ ਉਹ ਬਹੁਤ ਹੀ ਸ਼ਾਨਦਾਰ ਇਸ ਕੋਠੀ ਦਾ ਹੋਇਆ ਵੀ ਆ। 55 ਲੱਖ ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕਾਸਟ ਆਪਾਂ ਕਰਦੇ ਹਾਂ। ਸੋ 6.75 ਮਰਲਿਆਂ ਦੇ ਵਿੱਚ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਆ, ਜਿਹਦੇ ਤਿੰਨ ਜਿਹੜੇ ਆ ਬੈੱਡਰੂਮ ਆ ਗਰਾਊਂਡ ਫਲੋਰ ਤੇ ਬਣੇ ਹੋਏ ਆ। ਸਿੰਗਲ ਸਟੋਰੀ ਇਹ ਕੋਠੀ ਆ, ਦੋ ਵਾਸ਼ਰੂਮ ਆ, ਰਸੋਈ ਹੈ ਜਿਹੜੀ ਬਹੁਤ ਹੀ ਖੂਬਸੂਰਤ ਜਿਹੜੀ ਆ ਤਿਆਰ ਹੋਈ ਆ। ਪੋਰਚ ਦੀ ਗੱਲ ਕਰੀਏ ਤਾਂ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਆ, ਤੁਸੀਂ ਦੇਖ ਸਕਦੇ ਹੋ ਇੱਕ ਵਾਰੀ ਫਿਰ ਤੋਂ। ਸੋ ਐਂਟਰੀ ਗੇਟ ਵੀ ਕਾਫੀ ਖੂਬਸੂਰਤ ਹੈ ਔਰ ਪੌੜੀਆਂ ਤੇ ਗ੍ਰੇਨਾਈਟ ਜਿਹੜਾ ਉਹ ਲੱਗਿਆ ਹੋਇਆ, ਸਟੀਲ ਦੀ ਰੈਲਿੰਗ ਆ। ਤੇ ਆਜੋ ਫਿਰ ਇੱਕ ਝਾਤ ਜਿਹੜੀ ਆ ਫਸਟ ਫਲੋਰ ਤੇ ਮਾਰਦੇ ਆ। ਸੋ ਓਪਨ ਛੱਤ ਤੇ ਜਾ ਕੇ ਤੁਹਾਨੂੰ ਲੱਗ ਜੂ ਕਿ ਪਤਾ ਲੱਗ ਜੂਗਾ ਕਿ ਕਿੰਨੀ ਕੁ ਜਿਹੜੀ ਇਹ ਜਗ੍ਹਾ ਹੈਗੀ ਆ। ਤੁਸੀਂ ਦੇਖ ਸਕਦੇ ਹੋ 6.75 ਮਰਲਿਆਂ ਦੇ ਵਿੱਚ ਬਣੀ ਆ ਔਰ ਉੱਪਰ ਵੀ ਇੱਕ ਜਿਹੜਾ ਵਾਸ਼ਰੂਮ ਆ ਉਹ ਤਿਆਰ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਜਿਸ ਵੀ ਵੀਰ ਭਰਾ ਨੇ ਇਹ ਕੋਠੀ ਨੂੰ ਖਰੀਦਣਾ ਹੋਵੇ, ਦਿੱਤੇ ਹੋਏ ਨੰਬਰ ਤੇ ਜਿਹੜਾ ਤੁਸੀਂ ਕੰਟੈਕਟ ਕਰ ਸਕਦੇ ਹੋ ਔਰ ਡਿਮਾਂਡ ਜਿਹੜੀ ਹੈ 55, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਧੰਨਵਾਦ ਜੀ।